ਤੁਹਾਡੇ ਲਈ ਪਰਿਵਾਰ ਦੀ ਆਸ਼ੀਸ਼ ਫੇਰ ਹੀ ਬਣੇਗੀ ਜੇਕਰ ਤੁਸੀਂ ਪ੍ਰੈਕਟੀਕਲੀ ਪਰਮੇਸ਼ਵਰ ਨਾਲ ਟਾਈਮ ਬਿਤਾ ਰਹੇ ਹੋ। ਅੱਜ ਕੀ ਕਹਿੰਦੇ ਨਾ, ਮੁਰਝਾਈਆਂ ਜਿਹਦਾ ਉਹ ਨਹੀਂ ਹੁੰਦਾ, ਬਤਾਊਂ ਹੁੰਦਾ, ਬਤਾਊਂ, ਸੜਿਆ ਬਤਾਊਂ ਹੁੰਦਾ, ਕੱਢੀਏ ਥੱਲੋਂ ਮੁਰਝਾਇਆ ਜਿਹਾ, ਉਦਾਂ ਦੀਆਂ ਆਤਮਿਕ ਜ਼ਿੰਦਗੀਆਂ ਹੋ ਗਈਆਂ ਨੇ ਲੋਕਾਂ ਦੀਆਂ। ਕੋਈ ਪ੍ਰੇਅਰ ਨਹੀਂ, ਕੋਈ ਬਾਈਬਲ ਨਹੀਂ, ਕੋਈ ਕੁਛ ਨਹੀਂ, ਆਸੇ ਪਾਸੇ ਦੀਆਂ ਗੱਲਾਂ ਹੀ ਆ ਲੋਕਾਂ ਦੇ ਕੋਲੋਂ। ਪਰ ਇਸ ਤਰ੍ਹਾਂ ਪਰਮੇਸ਼ਵਰ ਕੀ ਹੈ, ਤੁਹਾਨੂੰ ਕਦੀ ਵੀ ਬਲੈਸ ਨਹੀਂ ਕਰਨਗੇ ਮੇਰੇ ਭੈਣਾਂ ਤੇ ਭਰਾਵੋ। ਹਰਿਆਲੀ ਲਈ ਆਤਮਿਕ ਜੀਵਨ ਦੇ ਵਿੱਚ ਪ੍ਰੇਅਰ ਕਰੀਏ, ਪ੍ਰਾਰਥਨਾ ਕਰੀਏ, ਬਾਈਬਲ ਪੜ੍ਹੀਏ। ਹਾਲੇਲੂਇਆ। ਟਾਈਮ ਬਿਤਾਈਏ ਪਰਮੇਸ਼ਵਰ ਦੇ ਨਾਲ। ਗੱਲਾਂ ਗੁੱਲਾਂ, ਗੱਲਾਂ 'ਚ ਕੀ ਹੈ, ਤੁਸੀਂ ਸਾਰਾ ਰਾਤ ਹੀ ਲੰਘਾ ਦਿਓ ਗੱਲਾਂ 'ਚ, ਗੱਲਾਂ ਨਹੀਂ ਮੁੱਕਦੀਆਂ ਕਦੀ ਵੀ। ਹਾਲੇਲੂਇਆ। ਸਭ ਬੋਲੀਏ ਹਾਲੇਲੂਇਆ। ਬਾਈਬਲ 'ਚ ਲਿਖਿਆ, ਪਰਮੇਸ਼ਵਰ ਦਾ ਰਾਜ ਗੱਲਾਂ ਦੇ ਵਿੱਚ ਨਹੀਂ ਹੈ, ਸਾਮਰਥ ਦੇ ਵਿੱਚ ਹੈ। ਤਾਂ ਸਾਮਰਥ ਕਿੱਦਾਂ ਆਏਗੀ? ਇੱਧਰ ਦੀਆਂ ਗੱਲਾਂ ਕਰਨ ਨਾਲ ਕਿਵੇਂ ਆਏਗੀ? ਸਭ ਬੋਲੀਏ, ਬਾਈਬਲ ਪੜ੍ਹਨ ਦੇ ਨਾਲ, ਪ੍ਰਾਰਥਨਾ ਕਰਨ ਨਾਲ ਫਿਰ ਸਾਮਰਥ ਆਏਗੀ। ਹਾਲੇਲੂਇਆ। ਸਭ ਬੋਲੀਏ ਹਾਲੇਲੂਇਆ। ਇਸ ਕਾਰਨ ਮੇਰੇ ਭੈਣ ਤੇ ਭਰਾਵੋ, ਇਹਨਾਂ ਦਿਨਾਂ ਵਿੱਚ ਜੇਕਰ ਤੁਸੀਂ ਚਾਹ ਰਹੇ ਹੋ ਕ੍ਰਿਸਮਸ